ਆਪਾਂ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦਾ ਜਿਹੜਾ ਗਰਾਊਂਡ ਜ਼ੀਰੋ ਤੋਂ ਰਿਪੋਰਟ ਲੈ ਆਏ ਹਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਜਿੱਥੇ ਕਿ ਭਾਰੀ ਨੁਕਸਾਨ ਹੋਇਆ। ਅੱਜ ਸਾਡੇ ਨਾਲ ਨੇ ਡੇਰਾ ਬਾਬਾ ਨਾਨਕ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਜੀ, ਆਪਾਂ ਗੱਲਬਾਤ ਕਰਾਂਗੇ। ਤੇ ਸਰ, ਕਿਸ ਤਰੀਕੇ ਨਾਲ ਵੇਖਦੇ ਹੋ, ਬਹੁਤ ਭਾਰੀ ਇੱਕ ਨੁਕਸਾਨ ਹੋਇਆ?
ਗੱਲ ਇਹ ਹੈ ਕਿ ਪਿਛਲੇ ਦਿਨੀਂ ਬੜੀ ਵੱਡੀ ਕੁਦਰਤੀ ਆਫਤ ਜਿਹੜੀ ਆ ਉਹ ਹੜ੍ਹ ਦੇ ਰੂਪ ਚ ਆਈ ਹੈ, ਪਰ ਜਿਹਨੇ ਬਹੁਤ ਵੱਡਾ ਨੁਕਸਾਨ ਜਿਹੜਾ ਡੇਰਾ ਬਾਬਾ ਨਾਨਕ ਦੇ ਲਗਭਗ ਨੱਬੇ ਪਚਾਨਵੇਂ ਪਿੰਡ ਆ ਜਿਨ੍ਹਾਂ ਦਾ ਨੁਕਸਾਨ ਹੋਇਆ, ਔਰ ਪ- ਪਿੰਡਾਂ ਦੇ ਪਿੰਡ ਜਿਹੜੇ ਨੇ ਬੜੀ ਮੁਸ਼ਕਲ ਦੇ ਵਿੱਚ ਲੋਕ ਨੇ। ਅੱਜ ਵੀ ਬਹੁਤ ਸਾਰੇ ਪਿੰਡਾਂ ਦਾ ਗਵਰਨਰ ਸਾਹਿਬ ਵੀ ਅੱਜ ਹੋ ਕੇ ਗਏ ਨੇ, ਉਹਨਾਂ ਵੀ ਮੌਕਾ ਦੇਖਿਆ, ਤਾਂ ਹਰ ਇੱਕ ਨੇ ਮਹਿਸੂਸ ਕੀਤਾ ਕਿ ਇਹ ਬਹੁਤ ਵੱਡਾ। ਪਰ ਮੈਂ ਧੰਨਵਾਦ ਉਹਨਾਂ ਦਾ, ਐਨ ਜੀ ਓ ਜਿੰਨੀਆਂ ਵੀ ਲੱਗੀਆਂ, ਖਾਲਸਾ ਏਡ ਹੈ, ਧਾਰਮਿਕ ਸੰਸਥਾਵਾਂ ਲੱਗੀਆਂ, ਤਾਂ ਪੂਰਾ ਪ੍ਰਸ਼ਾਸਨ ਇਹਨਾਂ ਦੇ ਲੋਕਾਂ ਦੇ ਵਿੱਚ ਇਸ ਔਖੀ ਘੜੀ ਦੇ ਵਿੱਚ ਜਿੰਨੇ ਜਿੰਨੇ ਵੀ ਸਾਥ ਦਿੱਤਾ, ਆਪਣਾ ਯੋਗਦਾਨ ਪਾਇਆ। ਤਾਂ ਮੈਨੂੰ ਪਤਾ ਇਕੱਲਾ ਬੰਦਾ ਇਹਦੇ ਵਿੱਚ ਕੁਛ ਵੀ ਨਹੀਂ ਕਰ ਸਕਦਾ, ਭਾਵੇਂ ਕੋਈ ਐਮਐਲਏ ਹੋਵੇ, ਕੋਈ ਚੇਅਰਮੈਨ ਹੋਵੇ। ਭਾਵੇਂ ਇਹ ਐਡਾ ਵੱਡਾ ਜਿਹੜਾ ਹੋਇਆ ਨ- ਨੁਕਸਾਨ ਹੋਇਆ, ਔਖੀ ਘੜੀ ਆਈ, ਇਹ ਹਰ ਇੱਕ ਦੇ ਸਹਿਯੋਗ ਨਾਲ ਹੀ ਜਿਹੜਾ ਵਾ ਉਹ ਇਹਨੂੰ ਥੋੜ੍ਹਾ ਘਟਾਇਆ ਤਾਂ ਜਾ ਸਕਦਾ, ਖਤਮ ਤਾਂ ਨਹੀਂ ਹੋ ਸਕਦਾ। ਬੜਾ ਲੰਮਾ ਸਮਾਂ ਲੱਗਣਾ ਇਹਨੂੰ ਲੋਕਾਂ ਨੂੰ ਆਪਣੇ ਪੈਰਾਂ ਸਿਰ ਹੋਣ ਵਾਸਤੇ। ਅਜੇ ਤਾਂ ਜਿਵੇਂ ਮੈਂ ਸੋਚ ਰਿਹਾ ਕਿ ਅਜੇ ਤਾਂ ਲੋਕ ਆ ਰਹੇ ਨੇ, ਥੋੜ੍ਹਾ ਦੁੱਖ ਵੰਡਾ ਰਹੇ, ਅਖੀਰ ਦੋ ਚਾਰ ਦਿਨ ਤੱਕ ਘਟ ਜਾਣਾ। ਅੱਗੇ ਨੂੰ ਕਾਫੀ ਹੱਦ ਤੱਕ ਲੋਕ ਘਟ ਵੀ ਗਏ ਨੇ, ਪਰ ਜਿਉਂ-ਜਿਉਂ ਘਟਣਗੇ ਤਿਉਂ ਤਿਉਂ ਉਹਨਾਂ ਲੋਕਾਂ ਦੀਆਂ ਜਿਹੜੀਆਂ ਮੁਸੀਬਤਾਂ ਫਿਰ ਇਹਨਾਂ ਨੂੰ ਸਮਝ ਲੱਗੇਗੀ ਕਿ ਹੁਣ ਮੁਸੀਬਤ ਆਪਣੇ ਇਕੱਲਿਆਂ ਦੇ ਸਿਰ ਤੇ ਪਈ ਹੈ, ਇਹ ਮੁਸੀਬਤ ਨੂੰ ਹੁਣ ਆਪਾਂ ਇਕੱਲਿਆਂ ਨੇ ਨਜਿੱਠਣਾ। ਇਸ ਕਰਕੇ ਕੁਦਰਤ ਮਿਹਰਬਾਨ ਹੋਵੇ, ਪ੍ਰਮਾਤਮਾ ਕਰੇ, ਜਿਹਨੇ ਔਖਾ ਟਾਈਮ ਲਿਆਂਦਾ ਸੌਖਾ ਵੀ ਉਹਨੇ ਲੈ ਕੇ ਆਉਣਾ।
ਜਿਵੇਂ ਕਿ ਤੁਸੀਂ ਹੁਣੇ ਕਿਹਾ ਹੈ ਕਿ ਲੋਕ ਹਾਲੇ ਦੂਰ ਦੁਰਾਡੇ ਤੋਂ, ਰਾਜਸਥਾਨ ਤੋਂ ਵੀ ਆ ਰਹੇ, ਕਿਸੇ ਨਾ ਕਿਸੇ ਸਾਈਡ ਤੋਂ ਆ ਕੇ ਇੱਧਰ ਜਿਹੜੇ ਪੀੜਤ ਨੇ ਉਹਨਾਂ ਦੀ ਮਦਦ ਕਰ ਰਹੇ ਆ।
ਬਿਲਕੁਲ।
ਤੁਹਾਡੇ ਵੱਲੋਂ ਵੀ ਪੀੜਤ ਕੀਤੀ ਜਾ ਰਹੀ ਹੈ, ਅਸੀਂ ਦੇਖ ਰਹੇ ਹਾਂ। ਇਹਨਾਂ ਦੀ ਮਦਦ ਨੂੰ ਲੈ ਕੇ ਜਦੋਂ ਹੁਣ ਇਹ ਪਬਲਿਕ, ਜਿੱਦਾਂ ਤੁਸੀਂ ਕਿਹਾ ਕਿ ਕੋਈ ਦੋ ਦਿਨ ਆ ਜਾਏਗੀ, ਚਾਰ ਦਿਨ ਆ ਜਾਏਗੀ, ਫਿਰ ਇਹਨਾਂ ਨੇ ਆਉਣੋਂ ਵੀ ਹਟ ਜਾਣਾ, ਫਿਰ ਉਹਦੇ ਲਈ ਤੁਹਾਡੀ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਇਹਨਾਂ ਪੀੜਤਾਂ ਲਈ?
ਦੇਖੋ ਜੀ, ਸਾਨੂੰ ਅਸੀਂ ਹਰ ਪਿੰਡ ਪਿੰਡ ਨੋਡਲ ਅਫਸਰ ਬਣਾਤੇ ਆ, ਟੀਮਾਂ ਬਣਾਤੀਆਂ। ਹਰ ਬੰਦਾ ਉਸ ਪਿੰਡ ਤੱਕ ਅਪਰੋਚ ਕਰੂਗਾ। ਸਾਡਾ ਬੰਦਾ ਕੱਲੇ ਕੱਲੇ ਘਰ ਨੂੰ ਟੱਚ ਕਰਾਂਗੇ, ਸਰਕਾਰ ਕਰੇਗੀ ਟੱਚ, ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਰਾਸ਼ਨ ਦੀ ਜ਼ਰੂਰਤ ਹੋਵੇਗੀ, ਜਿਹਦੇ ਪਸ਼ੂ ਨੇ ਉਹਨੂੰ ਚਾਰੇ ਦੀ ਜ਼ਰੂਰਤ ਹੋਏਗੀ ਜਾਂ ਕੈਟਲ ਫੀਡ ਦੀ ਜ਼ਰੂਰਤ ਹੋਏਗੀ, ਉਹਨਾਂ ਲੋਕਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਸੰਭਵ ਮਦਦ ਹੈ ਉਹ ਸਰਕਾਰ ਵੱਲੋਂ ਕਰਨੀ ਹੈ।
ਤੇ ਕੁਝ ਲੋਕਾਂ ਵੱਲੋਂ ਇਹ ਵੀ ਇਲਜ਼ਾਮ ਲਾਏ ਜਾਂਦੇ ਕਿ ਐਨਡੀਆਰਐਫ ਦੀ ਜਿਹੜੀ ਟੀਮਾਂ ਨੇ ਉਹ ਪੁਲ ਤੇ ਬਹਿ ਕੇ ਜਾਂ ਕੁਰਸੀਆਂ ਤੇ ਬਹਿ ਕੇ ਚਲੇ ਜਾਂਦੀਆਂ ਵਾ। ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਵਾ ਕਿ ਅਫਸਰਾਂ ਨੂੰ ਜਿਹੜਾ ਵਾ ਉਹ ਤਾੜਨਾ ਵੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਵਿਰੋਧੀਆਂ ਦਾ ਕੰਮ ਹੈ। ਵਿਰੋਧੀਆਂ ਦਾ ਕੰਮ ਹੈ ਸਿਰਫ ਨਿੰਦਣਾ ਕਿ ਉਹਨਾਂ ਦੀ ਰਾਜਨੀਤੀ ਇਸ ਹਿਸਾਬ ਨਾਲ ਚੱਲਦੀ ਹੈ। ਪਰ ਜਿਹੜੇ ਲੋਕ ਐਸੇ ਕੁਝ ਪਰਸੈਂਟ ਲੋਕ ਨੇ ਜਿਹੜੇ, ਮੈਂ ਉਹਨਾਂ ਨੂੰ ਲੋਕਾਂ ਨੂੰ ਕਹਿੰਦਾ ਕਿ ਰਾਜਨੀਤੀ ਕਰਨ ਨੂੰ ਹੋਰ ਬਥੇਰਾ ਟਾਈਮ ਹੈ।
ਇਸ ਵੇਲੇ ਇਹਨਾਂ ਗਰੀਬ ਲੋਕਾਂ ਦੇ ਜਿਨ੍ਹਾਂ ਨੂੰ ਕੁਦਰਤੀ ਮਾਰ ਪਈ ਹੈ, ਇਹਨਾਂ ਤੇ ਰਾਜਨੀਤੀ ਕਰਨ ਦਾ ਤੇ ਕੋਈ ਮਤਲਬ ਨਹੀਂ ਬਣਦਾ। ਅੱਜ ਤਾਂ ਇਹਨਾਂ ਨਾਲ ਤੁਹਾਨੂੰ ਹਿੱਕ ਡਾ ਕੇ ਖਲੋਣ ਦੀ ਜ਼ਰੂਰਤ ਵਾ। ਤਾਂ ਤੁਸੀਂ ਰਾਜਨੀਤੀ ਕਰਨੀ ਆ, ਬਾਅਦ ਚ ਕਰ ਲਿਓ, ਬਥੇਰਾ ਸਮਾਂ ਰਾਜਨੀਤੀ ਕਰਨ ਨੂੰ। ਤੁਹਾਨੂੰ ਕਿਹੜਾ ਰੋਕਣ ਡਿਆ ਰਾਜਨੀਤੀ ਕਰਨ ਤੋਂ? ਪਰ ਇਸ ਤਰ੍ਹਾਂ ਦੀ ਘਟੀਆ ਰਾਜਨੀਤੀ ਕਰਨੀ, ਜਾ ਕੇ ਵੀਡੀਓ ਬਣਾਉਣੀ, ਰੀਲਾਂ ਬਣਾਉਣੀਆਂ, ਇਹ ਦੱਸਣਾ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਇਹ ਮੇਰੇ ਖਿਆਲ ਇਦੋਂ ਨਮੋਸ਼ੀ ਵਾਲੀ ਕੋਈ ਗੱਲ।
ਤੁਹਾਡੇ ਵੱਲੋਂ ਪਿੰਡਾਂ ਦੇ ਦੌਰੇ ਕੀਤੇ ਗਏ, ਟਰੈਕਟਰ ਤੇ ਗਏ ਹੋ, ਕਿੰਨੇ ਕੁ ਪਿੰਡਾਂ ਨੂੰ ਹੁਣ ਤੱਕ
ਮੈਂ ਰੋਜ਼ ਹੀ ਜਾਣਾ ਜੀ, ਮੈਂ ਰੋਜ਼ ਹੀ ਲੋਕਾਂ ਦੇ ਵਿੱਚ ਰਹਿਣਾ, ਟਰੈਕਟਰ ਤੇ ਰਹਿਣਾ। ਤੁਸੀਂ ਮੇਰੀ ਫੇਸਬੁੱਕ ਆਈਡੀ ਖੋਲ ਕੇ ਦੇਖੋ ਕਿ ਕਿੰਨੇ ਵਜੇ ਤੱਕ ਮੈਂ ਲੋਕਾਂ ਦੇ ਵਿੱਚ ਰਹਿਣਾ।
ਤੁਸੀਂ ਕੱਲ ਇੱਕ ਟਰਾਲੀ ਦੇ ਉੱਤੇ ਬੈਠ ਕੇ ਪਿੰਡਾਂ ਦੇ ਵਿੱਚ ਜਿਹੜੇ ਆ ਚਾਰਾ ਦੇਣ ਜਾ ਰਹੇ ਸੀ, ਕੁਝ ਨਾਲ ਹੋਰ ਵੀ ਸਮੱਗਰੀਆਂ ਲੈ ਕੇ ਜਾ ਰਹੇ ਸੀ।
ਦੇਖੋ ਜੀ, ਕੱਲ ਮੇਰੇ ਦੇਖੋ ਜੀ, ਮੈਂ ਕਮੈਂਟ ਅੱਜ ਤੱਕ ਕਦੀ ਵੇਖੇ ਹੀ ਨਹੀਂ।
ਉਹਦੇ ਥੱਲੇ ਕਾਫੀ ਕਮੈਂਟ ਇੱਧਰ ਉੱਧਰ ਦੇ ਆਏ, ਉਹਦੇ ਬਾਰੇ ਕਿੱਦਾਂ ਤੁਸੀਂ ਕਹਿ ਰਹੇ ਹੋ?
ਜਿਹੜੇ ਬੰਦਾ ਕਮੈਂਟ ਵੇਖਣ ਲੱਗ ਜੂਗਾ, ਉਹਨੇ ਕਦੀ ਜ਼ਿੰਦਗੀ 'ਚ ਤਰੱਕੀ ਨਹੀਂ ਕਰਨੀ, ਨਾ ਉਹਨੇ ਅੱਗੇ ਵਧਣਾ। ਉਹ ਕਮੈਂਟਾਂ ਤੱਕ ਹੀ ਸੀਮਤ ਰਹਿ ਜਾਂਦਾ। ਕਿਸੇ ਲੋਕਾਂ ਦੀ ਮੈਂ ਉਹਨਾਂ ਲੋਕਾਂ ਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। ਤਾਂ ਜਿਹੜੇ ਮੈਨੇ ਜਿੰਨੇ ਮੇਰੇ ਹੱਕ 'ਚ ਕੋਈ ਕਮੈਂਟ ਕੀਤਾ, ਮੈਂ ਕਦੀ ਉਹਨੂੰ ਵੀ ਐਪਰੀਸ਼ੀਏਟ ਨਹੀਂ ਕੀਤਾ। ਮੈਂ ਕਮੈਂਟਾਂ ਵਾਲੀ ਰਾਜਨੀਤੀ ਕਰਦਾ ਹੀ ਨਹੀਂ, ਨਾ ਮੈਂ ਦੇਖਦਾ ਕਮੈਂਟ ਕੀ ਕੌਣ ਕੀ ਕਰ ਰਿਹਾ। ਉਹਨਾਂ ਦੀ ਆਪਣੀ ਡਿਊਟੀ ਲੱਗੀ, ਉਹ ਆਪਣੀ ਕਰੀ ਜਾਣ, ਉਹਨਾਂ ਨੂੰ ਕੌਣ ਰੋਕਣ ਡਿਆ? ਮੇਰੀ ਜਿਹੜੀ ਡਿਊਟੀ ਲੱਗੀ ਹੈ, ਜਿਹੜੀ ਲੋਕਾਂ ਨੇ ਮੈਨੂੰ ਸੇਵਾ ਦਿੱਤੀ ਹੈ, ਮੈਂ ਉਹਨੂੰ ਵੇਖਣਾ ਕਿ ਉਹ ਸੇਵਾ ਮੈਂ ਕਿਸ ਕਿਸ ਤਰੀਕੇ ਨਾਲ ਮੈਂ ਕਰ ਰਿਹਾ, ਔਰ ਮੈਂ ਉਹਨਾਂ ਲੋਕਾਂ ਦੀ ਸੇਵਾ ਜਿੰਨਾ ਚਿਰ ਮੇਰੇ ਸਾਹ ਵਾ, ਮੈਂ ਲੋਕਾਂ ਦੀ ਸੇਵਾ ਕਰਦੇ ਰਹਿਣਾ।
ਸੋ ਦੇਖ ਸਕਦੇ ਹੋ ਕਿ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਆ, ਅਕਸਰ ਹੀ ਆਪਾਂ ਨੂੰ ਫੇਸਬੁੱਕ ਦੇ ਉੱਤੇ, ਟੀਵੀ ਦੇ ਉੱਤੇ ਚੱਲਦੇ ਦਿਖ ਅਹ ਦਿਖ ਜਾਂਦੇ ਨੇ ਕਿ ਕਿ ਟਰੈਕਟਰਾਂ ਦੇ ਉੱਤੇ ਜਾ ਕੇ ਇਕੱਲੇ ਇਕੱਲੇ ਲੋਕਾਂ ਦੇ ਜਿਹੜੇ ਕ- ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਫਿਰ ਵੀ ਹਲਕਾ ਬਹੁਤ ਵੱਡਾ ਹੋਣ ਕਰਕੇ, ਜਿੱਥੇ ਕਿ ਗੱਲ ਕੀਤੀ ਜਾਵੇ ਕਿ ਦਰਿਆ ਤੋਂ ਲੈ ਕੇ ਤੇ ਅਹ, ਅਹ, ਕਿਰਨ ਨਦੀ ਤੱਕ ਜਿਹੜਾ ਵਾ ਉਹ ਲੋਕ ਡੁੱਬੇ ਪਏ ਨੇ, ਪਰ ਫਿਰ ਵੀ ਅਹ, ਸਰਕਾਰ ਜਿਹੜੀ ਆ ਕਿਤੇ ਨਾ ਕਿਤੇ ਕੰਮ ਕਰਦੀ ਨਜ਼ਰ ਆ ਰਹੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਡੇਰਾ ਬਾਬਾ ਨਾਨਕ।